Friends, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਵਿਰੋਧੀ ਸ਼ਬਦਾਂ ਬਾਰੇ ਗੱਲ ਕਰਾਂਗੇ। ਇਸ ਤੋਂ ਪਹਿਲਾਂ ਵਾਲੇ ਅਸੀਂ ਪਹਿਲੀ ਵੀਡੀਓ ਦੇ ਵਿੱਚ ਕਰ ਚੁੱਕੇ ਹਾਂ, ਅੱਜ ਨੈਕਸਟ ਕੰਟੀਨਿਊ ਕਰ ਰਹੇ ਹਾਂ। ਹਮਾਇਤ, ਵਿਰੋਧ, ਹਲਾਲ, ਹਰਾਮ, ਹਾਜ਼ਰ, ਗੈਰ ਹਾਜ਼ਰ, ਹਾਨੀ, ਲਾਭ, ਹਾਰ, ਜਿੱਤ, ਹਾਲ, ਬੇਹਾਲ, ਹੋਛਾ, ਠਹਿਰਿਆ ਜਾਂ ਗੰਭੀਰ, ਅੰਤਲਾ, ਆਰੰਭਿਕ, ਹੌਲਾ, ਭਾਰਾ, ਹੰਕਾਰੀ ਦਾ ਨਿਮਰ। ਨਿਰਮਾਣ ਸ਼ਬਦ ਢੁਕਵਾਂ ਨਹੀਂ ਹੈ, ਨਿਮਰ ਆਏਗਾ। ਹਿੰਸਾ, ਅਹਿੰਸਾ, ਹੋਸ਼ ਦਾ ਬੇਹੋਸ਼ ਜਾਂ ਮਸਤੀ, ਹਲਕਾ, ਗੂੜਾ ਜਾਂ ਗਾੜਾ, ਕੱਸਿਆ, ਢਿੱਲਾ, ਕਹਿ, ਅਕਹਿ, ਕਠੋਰ ਦਾ ਕਠੋਰ ਜਾਂ ਕਰੜਾ। ਇਹਦਾ ਉੱਤਰ ਆਏਗਾ ਨਰਮ ਵਿਰੋਧੀ ਸ਼ਬਦ। ਕਮਾਊ ਦਾ ਗਵਾਊ ਜਾਂ ਨਖੱਟੂ, ਜਿਹੜਾ ਕੁਛ ਨਾ ਕਮਾਉਂਦਾ ਹੋਵੇ, ਗਵਾਉਂਦਾ ਹੋਵੇ। ਕਮੀ, ਵਾਧਾ, ਕਮੀ ਹੁੰਦਾ ਘਾਟਾ। ਕਮੀਨਾ, ਸਾਊ, ਕਪੁੱਤਰ, ਸਪੁੱਤਰ, ਕਾਹਲਾ, ਧੀਰਜਵਾਨ, ਕਾਰਨ, ਅਕਾਰਨ, ਕਾਰੀਗਰ, ਅਨਾੜੀ। ਕਾਲੀ ਦਾ ਆਏਗਾ ਗੋਰੀ ਜਾਂ ਚਿੱਟੀ। ਕੁਆਰੀ, ਵਿਆਹੀ, ਕੁੜੱਤਣ, ਮਿਠਾਸ, ਕੋਸਾ, ਠੰਡਾ, ਕਬੂਲ, ਰੱਦ। ਕਬੂਲ ਕਰਨਾ ਮੀਨਜ਼ ਮੰਨਣਾ। ਕਾਇਰ ਦਾ ਆਏਗਾ ਵੀਰ ਜਾਂ ਬਹਾਦਰ। ਕੋਮਲ ਦਾ ਆਏਗਾ ਕੁਰਖਤ ਜਾਂ ਕਠੋਰ। ਕੋਰਾ, ਧੋਤਾ, ਲਿਹਾਜੀ। ਇਹਨਾਂ ਚੋਂ ਕੋਈ ਵੀ ਆ ਸਕਦਾ ਦੋਵਾਂ ਚੋਂ। ਕੌੜਾ, ਮਿੱਠਾ, ਖਚਰਾ, ਭੋਲਾ, ਖੱਟਾ, ਮਿੱਠਾ, ਖੱਟਣਾ, ਗੁਆਉਣਾ। ਖੱਟਣਾ ਹੁੰਦਾ ਹੈ ਕਮਾਉਣਾ। ਖੱਟੂ ਮੀਨਜ਼ ਜਿਹੜਾ ਖੱਟ ਕੇ ਲਿਆਉਂਦਾ ਹੋਵੇ, ਇਹਦਾ ਆਪੋਜ਼ਿਟ ਆਏਗਾ ਮਖੱਟੂ ਜਾਂ ਨਖੱਟੂ। ਖਰਾ, ਖੋਟਾ, ਖਰਵਾਂ, ਮੁਲਾਇਮ, ਖਰੀਦਣਾ, ਵੇਚਣਾ, ਥੜਾ ਸੌਰੀ ਖੜਾ, ਬੈਠਾ, ਖਾਰਾ, ਮਿੱਠਾ, ਖਾਲੀ, ਭਰਿਆ, ਖਿੱਚਣਾ, ਧੱਕਣਾ, ਖਿਲਾਰਨਾ, ਸਮੇਟਣਾ, ਖੁੱਸਣਾ, ਮਿਲਣਾ। ਖੁੱਸਣਾ ਮੀਨਜ਼ ਖੋ ਜਾਣਾ। ਖੁੰਡਾ, ਤਿੱਖਾ, ਖੁੱਲ੍ਹਣਾ, ਬੱਝਣਾ, ਖੁੱਲ੍ਹਾ, ਇਹਨੂੰ ਕਹਿੰਦੇ ਵੀ ਬੰਨਿਆ ਹੋਇਆ, ਤੰਗ ਜਾਂ ਭੀੜਾ ਵੀ ਕਹਿ ਸਕਦੇ ਹਾਂ। ਖੋਹਣਾ, ਦੇਣਾ, ਖੋਲ੍ਹਣਾ, ਬੰਨ੍ਹਣਾ, ਖਾਂਗੜ, ਸੱਜਰ, ਖੁਸ਼ਬੂ, ਬਦਬੂ, ਖਰਚ, ਆਮਦਨ, ਗੱਡਣਾ, ਪੁੱਟਣਾ। ਗੱਡਣਾ ਜਿਵੇਂ ਅਸੀਂ ਕਹਿੰਦੇ ਵੀ ਕਿਸੇ ਚੀਜ਼ ਨੂੰ ਅਸੀਂ ਗੱਡ ਦਿੱਤਾ, ਇੱਥੇ ਕਿਸੇ ਚੀਜ਼ ਨੂੰ ਉਲਟਾ ਇਹਦਾ ਪੱਟ ਦੇਣਾ। ਗਰਮੀ, ਸਰਦੀ, ਗੁਣ, ਔਗੁਣ, ਗੁਪਤ, ਪ੍ਰਗਟ, ਗੁਰਾ, ਨਿਗੁਰਾ, ਗੁਰੂ, ਚੇਲਾ, ਗੂੜਾ, ਫਿੱਕਾ ਜਾਂ ਮੱਧਮ ਕਿਹਾ ਜਾ ਸਕਦਾ ਇਹਦਾ ਆਪੋਜ਼ਿਟ। ਗਦਾਰ, ਵਫਾਦਾਰ, ਗੁੱਸਾ, ਠਰਮਾ, ਘੱਟ, ਵੱਧ। ਘਣਾ, ਘਣੇ ਨੂੰ ਅਸੀਂ ਸੰਘਣਾ ਵੀ ਕਹਿ ਦਿੰਦੇ ਹਾਂ, ਪਤਲਾ। ਘਾਟਾ, ਵਾਧਾ ਜਾਂ ਲਾਹਾ ਮੀਨਜ਼ ਫਾਇਦਾ ਹੋ ਜਾਣਾ। ਘਰੇਲੂ, ਬਾਜ਼ਾਰੀ, ਘਰੋਗੀ ਮੀਨਜ਼ ਜਿਹਨੂੰ ਅਸੀਂ ਕਹਿੰਦੇ ਵੀ ਘਰ ਦੇ ਨਾਲ ਸੰਬੰਧਿਤ। ਇਹ ਉਲਟਾ ਆ ਜਾਏਗਾ ਇਹਦਾ ਜਨਤਕ ਜਾਂ ਸਮਾਜਿਕ। ਘਟੀਆ, ਵਧੀਆ, ਚਤੁਰ, ਸਿੱਧਾ, ਚਲਾਕ, ਸਿੱਧਾ, ਚਾਨਣ, ਹਨੇਰਾ, ਚੜ੍ਹੀ, ਉਤਰੀ। ਚੜ੍ਹਾਉਣਾ, ਲਾਹੁਣਾ, ਚੜ੍ਹਦਾ, ਲਹਿੰਦਾ, ਚੜ੍ਹਦੀ ਕਲਾ, ਢਹਿੰਦੀ ਕਲਾ, ਚੜ੍ਹਾਈ, ਉਤਰਾਈ, ਚੋਰ, ਸਾਧ, ਚੋਪੜੀ, ਰੁੱਖੀ। ਚੋਪੜੀ ਮੀਨਜ਼ ਜਿਹੜੀ ਰੋਟੀ ਅਸੀਂ ਚੋਪੜ ਕੇ ਖਾਂਦੇ ਹਾਂ ਘਿਓ ਦੇ ਨਾਲ, ਰੁੱਖੀ ਜਿਹੜੀ ਬਿਨਾਂ ਚੋਪੜੀ ਹੁੰਦੀ ਹੈ। ਚੰਗਾ, ਮੰਦਾ, ਮਾੜਾ ਜਾਂ ਭੈੜਾ, ਚੰਗਿਆਈ, ਬੁਰਿਆਈ, ਛੂਤ, ਅਛੂਤ, ਛੋਹ, ਅਛੋਹ, ਛੋਹਲਾ, ਮੱਠਾ ਜਾਂ ਸੁਸਤ। ਛੋਹਲਾ ਹੁੰਦਾ ਚੁਸਤ, ਐਕਟਿਵ। ਛੋਟਾ, ਵੱਡਾ, ਜਸ, ਅਪਜਸ, ਜਗਿਆਸੂ, ਸੰਨਿਆਸੀ, ਜਟਾਜੂਟ, ਘੋਨ ਮੋਨ। ਜਟਾਜੂਟ ਮਤਲਬ ਜਿਹਦੇ ਵਾਲ ਹੁੰਦੇ ਨੇ, ਜਟਾਂ ਹੁੰਦੀਆਂ ਨੇ। ਘੋਨ ਮੋਨ ਜਿਹੜਾ ਬਿਲਕੁਲ ਰੋਡਾ ਹੁੰਦਾ ਹੈ। ਜਤੀ ਸਤੀ, ਵਿਭਚਾਰੀ, ਜਨਮ, ਮਰਨ ਜਾਂ ਮੌਤ, ਜ਼ਬਰ, ਹਲੀਮੀ, ਜ਼ੁਬਾਨੀ, ਲਿਖਤੀ, ਜ਼ੁਲਮ, ਰਹਿਮ, ਜਾਗਣਾ, ਸੌਣਾ, ਜੁੜਨਾ, ਟੁੱਟਣਾ, ਜੋੜ, ਤੋੜ। ਜੋੜਾ, ਇਕੱਲਾ। ਜੋੜਾ ਮਤਲਬ ਦੋ ਜਣੇ। ਜਾਂਗਲੀ ਮੀਨ ਜਿਹੜਾ ਜੰਗਲ ਦੇ ਵਿੱਚ ਰਹਿੰਦਾ, ਪਾਲਤੂ, ਸੱਭਿਆ। ਝਟਕਾ, ਕੁੱਠਾ ਜਾਂ ਹਲਾਲ, ਝਿੜਕ, ਦਿਲਾਸਾ, ਝਿੜਕਣਾ, ਪਿਆਰ ਨਾਲ, ਟਹਿਕਣਾ, ਕੁਮਲਾਉਣਾ। ਜਿਵੇਂ ਅਸੀਂ ਕਹਿੰਦੇ ਕਿ ਫੁੱਲ ਟਹਿਕ ਰਹੇ ਨੇ, ਉਹਦਾ ਉਲਟਾ ਆ ਜਾਏਗਾ ਟਹਿਕਣਾ ਜਾਂ ਮੁਰਝਾਉਣਾ। ਰੁੱਝਾ, ਜਿਹਨੂੰ ਅਸੀਂ ਕਹਿੰਦੇ ਵੀ ਬਿਜ਼ੀ, ਬਹੁਤ ਰੁੱਝਿਆ ਹੋਇਆ ਬੰਦਾ। ਵਿਹਲਾ, ਟਿੱਬਾ, ਟੋਆ। ਟੁੱਟਾ ਜਾਂ ਟੋਟਾ ਦਾ ਆਏਗਾ ਸਾਬਤ। ਟੰਗਣਾ, ਕਿਸੇ ਚੀਜ਼ ਨੂੰ ਟੰਗ ਦੇਣਾ, ਤੇ ਇਹਦਾ ਓਪੋਜ਼ਿਟ ਆਏਗਾ ਲਾਹੁਣਾ। ਟਿਕਵਾਂ, ਜਿਹੜਾ ਇੱਕ ਥਾਂ ਤੇ ਟਿਕੇ ਰਹਿੰਦਾ। ਫਿਰਵਾਂ, ਜਿਹੜਾ ਫਿਰਦਾ ਰਹਿੰਦਾ। ਭਿਉਣਾ, ਸੁਕਾਉਣਾ, ਠੱਗ, ਸਾਧੂ। ਠੰਡਾ ਦਾ ਆਏਗਾ ਤੱਤਾ ਜਾਂ ਗਰਮ। ਠਾਕੁਰ ਦਾ ਆਏਗਾ ਸੇਵਕ। ਠਾਰਨਾ, ਤਪਾਉਣਾ, ਠਰਨਾ, ਤਪਣਾ, ਠੰਡਕ, ਗਰਮੀ, ਠਰੰਮਾ, ਕਾਹਲ, ਠੋਕਣਾ, ਪੁੱਟਣਾ। ਜਿਵੇਂ ਅਸੀਂ ਕਹਿੰਦੇ ਵੀ ਕਿੱਲ ਠੋਕ ਦਿੱਤਾ। ਡਟਣਾ ਮੀਨਸ ਇੱਕ ਥਾਂ ਤੇ ਡਟ ਜਾਣਾ, ਜਿਵੇਂ ਅਸੀਂ ਕਹਿੰਦੇ ਫੌਜਾਂ ਇੱਕ ਥਾਂ ਤੇ ਡਟ ਗਈਆਂ। ਓਪੋਜ਼ਿਟ ਆਏਗਾ ਯਰਕਣਾ ਜਾਂ ਖਿਸਕਣਾ। ਡਰ, ਨਿਡਰ, ਡਰਾਕਲ, ਨਿਡਰ ਜਾਂ ਦਲੇਰ। ਡਾਕੂ ਦਾ ਆਏਗਾ ਸਾਧ ਜਾਂ ਸੰਤ। ਡਿੱਗਣਾ, ਉੱਠਣਾ, ਡੋਬੂ, ਤਾਰੂ, ਡੋਲ, ਅਡੋਲ। ਢਹਿਣਾ, ਉਸਰਨਾ, ਢਕਿਆ, ਕੱਜਿਆ ਜਾਂ ਨੰਗਾ। ਢਕਿਆ ਦੇ ਨਾਲ ਹੀ ਆਏਗਾ ਇੱਧਰ ਕੱਜਿਆ।
ਤੇ ਇਹਦਾ ਆਪੋਜ਼ਿਟ ਆਏਗਾ ਨੰਗਾ। ਇਹ ਸ਼ਬਦ ਇਹਦੇ ਨਾਲ ਹੈ, ਦੋਵੇਂ ਇਕੱਠੇ ਨੇ। ਢਕਿਆ ਹੋਇਆ ਜਾਂ ਕੱਜਿਆ ਹੋਇਆ। ਢਾਉਣਾ, ਬਣਾਉਣਾ ਜਾਂ ਉਸਾਰਨਾ। ਬੇਲੋੜਾ, ਜਿਹੜੀ ਚੀਜ਼ ਦੀ ਲੋੜ ਨਹੀਂ ਹੁੰਦੀ, ਜਿਹਨੂੰ ਜਾਂ ਲੋੜ ਨਹੀਂ ਹੁੰਦੀ। ਇੱਕ ਹੁੰਦਾ ਹੈ ਲੋੜਵੰਦ। ਧਰਨਾ, ਸੌਰੀ ਜੀ, ਇਧਰ ਆ ਗਿਆ ਢਾਹੂ, ਉਸਾਰੂ, ਢਾਲ, ਉਚਾਣ, ਢਿੱਲਾ, ਕੱਸਿਆ ਜਾਂ ਸਖਤ, ਢੀਠ, ਆਗਿਆਕਾਰ, ਤਕੜਾ, ਮਾੜਾ, ਤਜਰਬੇਕਾਰ, ਅੱਲ੍ਹੜ ਜਾਂ ਅਨਾੜੀ, ਜਿਹਨੂੰ ਕਿ ਕੋਈ ਤਜਰਬਾ ਨਹੀਂ ਹੈ। ਤਰ, ਖੁਸ਼ਕ। ਤਰ ਹੁੰਦਾ ਜਿਵੇਂ ਕਿ ਸਲਾਬਿਆ ਜਿਹਾ ਹੋਣਾ, ਗਿੱਲਾ ਹੋਣਾ, ਓਪੋਜ਼ਿਟ ਆਏਗਾ ਖੁਸ਼ਕ। ਤਰਨਾ, ਡੁੱਬਣਾ, ਤਾਰਨਾ, ਡੋਬਣਾ, ਤਾਰੂ, ਡੋਬੂ। ਤਿੱਖਾ, ਤੇਜ਼, ਇਹਦਾ ਆਪੋਜ਼ਿਟ ਆਏਗਾ ਖੁੰਢਾ। ਤਕਾਲਾਂ, ਸਵੇਰ, ਤੀਵੀਂ, ਮਰਦ, ਤੋਲਿਆ, ਅਣਤੋਲਿਆ, ਥੱਲਾ, ਸਿਖਰ, ਥਿੜਕਣਾ, ਟਿਕਣਾ, ਥੁੱਕਣਾ, ਚੱਟਣਾ, ਥੁੜ। ਥੁੜ ਹੁੰਦਾ ਕਿਸੇ ਚੀਜ਼ ਦੀ ਘਾਟ, ਇਹਦਾ ਆਪੋਜ਼ਿਟ ਆਏਗਾ ਬਹੁਲਤਾ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਇਸ ਤੋਂ ਨੈਕਸਟ ਅਸੀਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। Thanks for watching.